ਮੁਲਕ ਲੁੱਟ ਹੋਏ ਦੋਏ ਦੋਏ ਚਾਰੇ।
ਜਦੋਂ ਮੁਲਕ ਲੁੱਟਣ ਲੱਗੇ, ਇਲਾਕਿਆਂ ਤੇ ਕਬਜ਼ਾ ਕਰਨ ਲੱਗੇ, ਦੋ ਦੋ ਚਾਰ ਚਾਰ ਸਿੰਘਾਂ ਨੇ ਪਿੰਡਾਂ ਤੇ ਕਬਜ਼ਾ ਕਰ ਲਿਆ। ਸਾਡੇ ਅੰਬਾਲੇ ਦੇ ਕੋਲ ਜੀਟੀ ਰੋਡ ਦੇ ਕੋ ਉੱਤੇ ਇੱਕ ਸ਼ਹਿਰ ਆਉਂਦਾ ਹੈ, ਸ਼ਾਹਬਾਦ ਮਾਰਕੰਡਾ। ਉਹ ਸ਼ਾਹਬਾਦ ਮਾਰਕੰਡਾ ਜਿਹੜਾ ਹੈ, ਉੱਥੇ ਕਹਿੰਦੇ ਨੇ ਤੁਰਕਾਂ ਦੀ ਛਾਉਣੀ ਸੀਗੀ ਬਹੁਤ ਵੱਡੀ, ਤੇ ਚਾਰ ਪੰਜ ਸੌ ਸਿਪਾਹੀ ਕਿਲੇ ਦੇ ਵਿੱਚ ਸੀਗਾ। ਤੇ ਉੱਥੇ ਉਹ ਕਿਲਾ ਜਿਹੜਾ ਸੀ ਜਾਂ ਉੱਥੇ ਜਿਹੜਾ ਥਾਣਾ ਸੀਗਾ, ਉੱਥੇ ਪੰਜ ਸਿੰਘ ਆਏ ਜੰਗਲ ਚੋਂ ਨਿਕਲ ਕੇ, ਤੇ ਉਹਨਾਂ ਪੰਜਾਂ ਨੇ ਸਲਾਹ ਕੀਤੀ ਵੀ ਆਪਾਂ ਕਿਲੇ ਤੇ ਕਬਜ਼ਾ ਕਰਨਾ। ਅੱਗੇ ਸੀਗੇ ਚਾਰ ਪੰਜ ਸੌ ਤੇ ਉਹ ਸੀਗੇ ਸਿਰਫ ਪੰਜ ਜਣੇ। ਉਹ ਕਹਿੰਦੇ ਠੀਕ ਹੈ, ਦੋ ਜਣੇ ਤੇ ਕਿਲੇ ਦੇ ਦਰਵਾਜ਼ੇ ਵੱਲੋਂ ਦੀ ਅੱਗੋਂ ਦੀ ਜਿਹੜਾ ਥਾਣੇ ਦਾ ਬੂਹਾ ਹੁੰਦਾ ਨਾ, ਗੇਟ ਹੁੰਦਾ, ਉਧਰ ਚਲੇ ਗਏ, ਤੇ ਪੰਜ ਤਿੰਨ ਪਿਛਲੇ ਪਾਸਿਓਂ, ਤੇ ਜਾ ਕੇ ਥਾਣੇ ਤੇ ਬੂਹੇ ਅੱਗੇ ਜੈਕਾਰਾ ਗਜਾਇਆ ਬੜੇ ਜ਼ੋਰ ਨਾਲ। ਜਦੋਂ ਜੈਕਾਰਾ ਗਜਾਇਆ ਤੇ ਉਹ ਜਿਹੜਾ ਸੰਤਰੀ ਸੀ ਨਾ, ਜਿਹੜਾ ਪਹਿਰੇ ਤੇ ਬੰਦੂਕ ਲੈ ਕੇ ਖੜਾ ਹੁੰਦਾ ਬਾਹਰ ਪਹਿਰੇਦਾਰ, ਉਹ ਡਰ ਗਿਆ ਤੇ ਉਹਨੂੰ ਜਾ ਕੇ ਕਹਿੰਦੇ ਥਾਣਾ ਖਾਲੀ ਕਰ ਦਿਓ, ਖਾਲਸੇ ਦਾ ਦਲ ਆ ਗਿਆ, ਫੌਜਾਂ ਆ ਗਈਆਂ। ਉਹ ਸੰਤਰੀ ਕਹਿੰਦਾ ਕਿੰਨੀਆਂ ਕੁ ਫੌਜਾਂ ਆ ਗਈਆਂ? ਕਹਿੰਦਾ ਦੋ ਲੱਖ ਪਹੁੰਚ ਗਈਆਂ ਤੇ ਤਿੰਨ ਲੱਖ ਆ ਰਹੀਆਂ। ਉਹ ਭੱਜ ਕੇ ਅੰਦਰ ਗਿਆ, ਉਹਨੇ ਜਾ ਕੇ ਆਖਿਆ ਵੀ ਦੋ ਲੱਖ ਸਿੱਖ ਤਾਂ ਪਹੁੰਚ ਗਏ ਆ ਤੇ ਤਿੰਨ ਲੱਖ ਕਹਿੰਦੇ ਹੋਰ ਆਉਣ ਵਾਲੇ ਆ, ਤੇ ਆਪਾਂ ਤਾਂ ਸਰਦਾਰ ਜੀ ਸਿਰਫ ਚਾਰ ਸੌ ਬੰਦੇ ਆ, ਤੇ ਆਪਾਂ ਚਾਰ ਸੌ ਬੰਦੇ ਪੰਜ ਲੱਖ ਨਾਲ ਕਿੱਥੇ ਲੜਾਂਗੇ? ਉਹ ਕਹਿੰਦੇ ਫਟਾਫਟ ਘੋੜਿਆਂ ਦੇ ਪਾ ਕੇ ਕਾਠੀਆਂ ਉਹ ਤਾਂ ਕੁਰਸ਼ੇਤਰ ਵੱਲ ਦੌੜ ਗਏ, ਪਰਾਂ ਨੂੰ ਕਰਨਾਲ ਵੱਲ। ਤੇ ਪੰਜਾਂ ਸਿੱਖਾਂ ਨੇ ਸਵੇਰ ਨੂੰ ਝੰਡਾ ਲਾ ਕੇ, ਨਿਸ਼ਾਨ ਸਾਹਿਬ ਲਾ ਕੇ, ਗੁਰਦੁਆਰਾ ਬਣਾ ਕੇ, ਉੱਥੇ ਗੁਰਦੁਆਰਾ ਮਸੀਤ ਸੀਗੀ ਪਹਿਲਾਂ ਤਾਂ, ਉਹ ਮਸੀਤ ਦਾ ਨਾਂ ਰੱਖ ਦਿੱਤਾ ਗੁਰਦੁਆਰਾ ਮਸਤਗੜ੍ਹ ਸਾਹਿਬ। ਹੁਣ ਉਸ ਗੁਰਦੁਆਰੇ ਦਾ ਨਾਮ ਮਸਤਗੜ੍ਹ ਹੈ, ਮਸੀਤ ਵਿੱਚ ਬਣਿਆ ਹੋਇਆ। ਤੇ ਉੱਥੇ ਜਿਹੜਾ ਮਸੀਤ ਦੇ ਲਾਗੇ ਕਿਲਾ ਹੈ, ਉਹਨੂੰ ਕਿਲਾ ਸਿੱਖਾਂ ਬੋਲਦੇ ਆ। ਅਜੇ ਵੀ ਉਹ 'ਚ ਜਗੀਰਦਾਰ ਸਿੱਖਾਂ ਦੇ ਘਰ ਵਸਦੇ। ਇੱਦਾਂ ਪੰਜ ਸਿੱਖਾਂ ਨੇ ਹੀ ਪੂਰਾ ਥਾਣਾ ਜਿਹੜਾ ਸੀਗਾ ਸ਼ਾਹਬਾਦ ਮਾਰਕੰਡਾ, ਉਹ ਖੋਹ ਲਿਆ। ਇੱਦਾਂ ਕਈ ਥਾਵਾਂ ਤੇ ਹੋਇਆ। ਸੋ ਪੰਜ ਪੰਜ ਚਾਰ ਚਾਰ ਸਿੰਘ ਜਾਂਦੇ ਤੇ ਜਾ ਕੇ ਦਬਕਾ ਮਾਰ ਦਿੰਦੇ ਚੌਧਰੀਆਂ ਨੂੰ ਵੀ ਕਿਲਾ ਖਾਲੀ ਕਰ ਜਾਓ, ਫੌਜਾਂ ਆ ਰਹੀਆਂ। ਤੇ ਉਹ ਕਹਿੰਦੇ ਲਓ ਜੀ ਚਾਬੀਆਂ ਤੇ ਤੁਸੀਂ ਰਾਜ ਭਾਗ ਸਾਂਭੋ, ਅਸੀਂ ਤਾਂ ਤੁਹਾਡੇ ਤੋਂ ਜਾਨ ਬਖਸ਼ਾਉਂਦੇ ਹਾਂ। ਇੱਦਾਂ ਸਿੰਘਾਂ ਨੇ ਫਿਰ ਇਲਾਕੇ ਮੱਲਣੇ ਸ਼ੁਰੂ ਕਰ ਦਿੱਤੇ।